So welcome to my YouTube channel Fat to Fit Couple. ਅੱਜ ਅਸੀਂ ਪਹੁੰਚੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਦੇ ਲਈ। ਸ਼ਾਰਟ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਤੁਸੀਂ ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ ਚੈਨਲ ਨੂੰ ਐਂਡ ਬੈਲ ਆਈਕਨ ਨੂੰ ਪ੍ਰੈਸ ਕਰਨਾ। ਸੋ ਅੱਜ ਸੰਡੇ ਦਾ ਦਿਨ ਹੋਣ ਕਰਕੇ ਬਹੁਤ ਹੀ ਜ਼ਿਆਦਾ ਸੰਗਤ ਆਈ ਹੋਈ ਹੈ ਜੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਅਸੀਂ ਪਹੁੰਚ ਗਏ ਜੀ ਜਲਿਆਂਵਾਲਾ ਬਾਗ, ਬਟ ਅਸੀਂ ਜਲਿਆਂਵਾਲਾ ਬਾਗ ਦੇ ਅੰਦਰ ਐਂਟਰ ਨਹੀਂ ਹੋਵਾਂਗੇ, ਇਹ ਫਿਰ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਵਾਂਗੇ। ਅੱਜ ਅਸੀਂ ਆਏ ਸੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਤੁਸੀਂ ਦੇਖ ਸਕਦੇ ਹੋ ਕਿ ਬਾਹਰਲੀਆਂ ਸਟੇਟਾਂ ਤੋਂ ਬਹੁਤ ਜ਼ਿਆਦਾ ਸੰਗਤ ਇੱਥੇ ਆਉਂਦੀ ਸੰਡੇ ਵਾਲੇ ਦਿਨ। ਤਾਂ ਬਹੁਤ ਜ਼ਿਆਦਾ ਰਸ਼ ਹੈਗਾ ਜੀ, ਬਹੁਤ ਜ਼ਿਆਦਾ ਭੀੜ ਹੈਗੀ ਹੈ, ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ ਜੀ। ਸੋ ਅਸੀਂ ਪਹੁੰਚ ਗਏ ਜੀ ਜੋੜਾ ਘਰ। ਹੁਣ ਅਸੀਂ ਜੋੜੇ ਜਮ੍ਹਾਂ ਕਰਵਾ ਕੇ ਤਾਂ ਫਿਰ ਅੱਗੇ ਅਸੀਂ ਇੰਟਰ ਹੋਵਾਂਗੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ। ਸੋ ਜੋੜੇ ਜਮ੍ਹਾਂ ਕਰਵਾ ਕੇ ਅਸੀਂ ਆ ਗਏ ਜੀ, ਇੰਟਰ ਹੋਣ ਲੱਗੇ ਹਾਂ ਜੀ ਦਰਬਾਰ ਸਾਹਿਬ ਦੇ ਅੰਦਰ। ਤਾਂ ਅੱਗੇ ਤੁਹਾਨੂੰ ਕਰਵਾਉਂਦੇ ਜੀ ਦਰਸ਼ਨ ਸ੍ਰੀ ਦਰਬਾਰ ਸਾਹਿਬ।
ਸੋ ਅਸੀਂ ਪਹੁੰਚ ਚੁੱਕੇ ਹਾਂ ਜੀ ਦੁੱਖ ਭੰਜਨੀ ਬੇਰੀ। ਹੁਣ ਅਸੀਂ ਇੱਥੇ ਮੱਥਾ ਟੇਕਾਂਗੇ। ਮੱਥਾ ਟੇਕਣ ਤੋਂ ਬਾਅਦ ਅਸੀਂ ਇੱਥੇ ਬੈਠ ਕੇ ਕੀਰਤਨ ਸਰਵਣ ਕਰਾਂਗੇ। ਫਿਰ ਉਸ ਤੋਂ ਬਾਅਦ ਅਸੀਂ ਅੱਗੇ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਚੱਲਾਂਗੇ। ਸੋ ਦੁੱਖ ਭੰਜਨੀ ਬੇਰੀ ਤੋਂ ਤੁਸੀਂ ਪਰਿਕਰਮਾ ਕਰਦੇ ਜਦੋਂ ਤੁਸੀਂ ਥੋੜ੍ਹਾ ਅੱਗੇ ਆਉਂਦੇ ਹੋ ਤਾਂ ਉੱਥੇ ਆਉਂਦਾ ਜੀ ਸ਼ਹੀਦੀ ਬੁੰਗਾ ਬਾਬਾ ਦੀਪ ਸਿੰਘ ਜੀ ਦਾ। ਬਾਬਾ ਦੀਪ ਸਿੰਘ ਜੀ ਨੇ ਇੱਥੇ ਆਪਣਾ ਸੀਸ ਭੇਟ ਕੀਤਾ ਸੀ ਜੀ।
ਸੋ ਅਸੀਂ ਪਹੁੰਚ ਚੁੱਕੇ ਹਾਂ ਜੀ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਵਾਸਤੇ ਕਾਊਂਟਰ ਤੇ। ਹੁਣ ਅਸੀਂ ਇੱਥੋਂ ਦੇਗ ਲਵਾਂਗੇ। ਦੇਗ ਲੈਣ ਤੋਂ ਉਪਰੰਤ ਅਸੀਂ ਜਾ ਕੇ ਅੱਗੇ ਤਾਂ ਦੇਗ ਨੂੰ ਭੋਗ ਲਵਾਵਾਂਗੇ। ਤੁਸੀਂ ਦੇਖ ਸਕਦੇ ਹੋ ਲਾਈਨਾਂ ਦੇ ਵਿੱਚ ਸੰਗਤ ਵੱਡੇ ਪਿਆਰ ਦੇ ਨਾਲ ਇੱਥੋਂ ਵਾਰੀ-ਵਾਰੀ ਆਪਣਾ ਦੇਗ ਲੈ ਰਹੀ ਆ ਐਂਡ ਇਸ ਤੋਂ ਬਾਅਦ ਅੱਗੇ ਜਾ ਕੇ ਤੁਸੀਂ ਭੋਗ ਲਵਾ ਸਕਦੇ ਹੋ ਦੇਗ ਨੂੰ। ਤਾਂ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਲਈ, ਹੁਣ ਅਸੀਂ ਅੱਗੇ ਚੱਲੇ ਹਾਂ ਜੀ, ਅਗਲੇ ਕਾਊਂਟਰ ਤੇ ਅਸੀਂ ਭੋਗ ਲਵਾਵਾਂਗੇ। ਸੋ ਇੱਥੇ ਤੁਸੀਂ ਜਿਹੜੀ ਕੜਾਹ ਪ੍ਰਸ਼ਾਦ ਦੀ ਪਰਚੀ ਲਈ ਹੁੰਦੀ ਹੈ ਤੇ ਡਸਟਬਿਨ ਦੇ ਵਿੱਚ ਪਾ ਸਕਦੇ ਹੋ। ਡਸਟਬਿਨ ਦੇ ਵਿੱਚ ਪਰਚੀ ਪਾਉਣ ਤੋਂ ਉਪਰੰਤ ਤੁਸੀਂ ਉਹ ਸਾਹਮਣੇ ਦੇਖ ਸਕਦੇ ਹੋ ਕਾਊਂਟਰ ਲੱਗਾ ਹੋਇਆ ਹੈ ਤੇ ਬਾਬਾ ਜੀ ਭੋਗ ਲਗਾ ਰਹੇ ਨੇ। ਤੁਸੀਂ ਉੱਥੇ ਦੇਗ ਨੂੰ ਭੋਗ ਲਵਾ ਸਕਦੇ ਹੋ ਐਂਡ ਭੋਗ ਲਵਾਉਣ ਤੋਂ ਉਪਰੰਤ ਤੁਸੀਂ ਉੱਥੋਂ ਜੋ ਆਪਣੇ ਘਰ ਲੈ ਕੇ ਜਾਣੀ ਹੈ ਦੇਗ, ਉਹ ਵੀ ਤੁਸੀਂ ਉੱਥੋਂ ਲੈ ਸਕਦੇ ਹੋ। ਤਾਂ ਅਸੀਂ ਹੁਣ ਭੋਗ ਲਵਾ ਕੇ ਤਾਂ ਘਰ ਵਾਸਤੇ ਦੇਗ ਲੈ ਕੇ ਇਸ ਤੋਂ ਅੱਗੇ ਅਸੀਂ ਮੱਥਾ ਟੇਕਣ ਲਈ ਜਾਵਾਂਗੇ। ਐਂਡ ਅੱਜ ਬਹੁਤ ਹੀ ਜ਼ਿਆਦਾ ਸੰਗਤ ਹੈਗੀ ਹੈ ਜੀ। ਉਸ ਤੋਂ ਬਾਅਦ ਅਸੀਂ ਲਾਈਨ ਦੇ ਵਿੱਚ ਲੱਗਾਂਗੇ, ਹੋ ਸਕਦਾ ਦੋ ਤੋਂ ਤਿੰਨ ਘੰਟੇ ਮੱਥਾ ਟੇਕਣ ਲਈ ਲੱਗਣ।
ਸੋ ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਸੰਗਤ ਹੈਗੀ ਹੈ, ਬਹੁਤ ਜ਼ਿਆਦਾ ਸੰਗਤ ਹੈਗੀ ਹੈ। ਹੁਣ ਅਸੀਂ ਇੱਥੇ ਲਾਈਨ ਦੇ ਵਿੱਚ ਲੱਗਾਂਗੇ, ਘੱਟ ਤੋਂ ਘੱਟ ਦੋ ਤੋਂ ਤਿੰਨ ਘੰਟੇ ਮੱਥਾ ਟੇਕਣ ਲਈ ਲੱਗਣਗੇ। ਹੁਣ ਅਸੀਂ ਮੱਥਾ ਟੇਕ ਕੇ ਆ ਚੁੱਕੇ ਹਾਂ ਜੀ ਬਾਹਰ। ਤਾਂ ਇਸ ਵੀਡੀਓ ਨੂੰ ਅਸੀਂ ਇੱਥੇ ਹੀ ਸਮਾਪਤ ਕਰਾਂਗੇ। ਮਿਲਾਂਗੇ ਤੁਹਾਨੂੰ ਕਿਸੇ ਫਿਰ ਨਵੀਂ ਵੀਡੀਓ ਦੇ ਵਿੱਚ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਤੋਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਪ੍ਰੈਸ ਜ਼ਰੂਰ ਕਰ ਦੇਣਾ। ਧੰਨਵਾਦ।